ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਦੁਨੀਆ ਭਰ ਵਿੱਚ ਰੱਬ ਦੇ ਸੱਚੇ ਨਾਮ ਦਾ ਹੋਕਾ ਦੇਣ ਲਈ ਯਾਤਰਾ ਕਰ ਰਹੇ ਸਨ। ਉਹਨਾਂ ਦੀਆਂ ਇਹ ਲੰਮੀਆਂ ਯਾਤਰਾਵਾਂ ਉਦਾਸੀਆਂ ਕਹੀਆਂ ਜਾਂਦੀਆਂ ਹਨ। ਚਾਰ ਉਦਾਸੀਆਂ ਵਿੱਚੋਂ ਇੱਕ ਯਾਤਰਾ ਸੰਗਲਾਦੀਪ ਵੱਲ ਦੀ ਸੀ। ਉੱਥੇ ਦਾ ਰਾਜਾ ਸ਼ਿਵਨਾਭ ਸੀ, ਬਹੁਤ ਗਿਆਨੀ ਤੇ ਧਰਮੀ ਮਨੁੱਖ, ਪਰ ਅਜੇ ਵੀ ਰੱਬੀ ਗਿਆਨ ਦੀ ਪ੍ਰਾਪਤੀ ਨਹੀਂ ਸੀ ਹੋਈ। ਲਾਹੌਰ ਦਾ ਇੱਕ ਵਪਾਰੀ ਸੀ ਭਾਈ ਮਨਸੁਖ, ਉਹ ਗੁਰੂ ਨਾਨਕ ਦੇਵ ਜੀ ਦਾ ਸਿੱਖ ਸੀ। ਇੱਕ ਵਾਰ ਵਪਾਰ ਦੇ ਕੰਮ ਸੰਬੰਧੀ ਸੰਗਲਾਦੀਪ ਗਿਆ। ਭਾਈ ਮਨਸੁਖ ਜਿੱਥੇ ਵੀ ਜਾਂਦਾ, ਗੁਰੂ ਜੀ ਦੀਆਂ ਸਿੱਖਿਆਵਾਂ ਬਾਰੇ ਗੱਲ ਕਰਦਾ। ਉਸ ਦੀ ਮਿੱਠੀ ਬੋਲਚਾਲ ਤੇ ਚਿਹਰੇ ਉੱਤੇ ਰੱਬੀ ਨੂਰ ਤੇ ਰਾਜਾ ਸ਼ਿਵਨਾਭ ਹੈਰਾਨ ਰਹਿ ਗਿਆ। ਉਸ ਨੇ ਪੁੱਛਿਆ, "ਮਨਸੁਖ ਜੀ, ਇਹ ਕਿਹੜੇ ਗੁਰੂ ਨੇ ਤੁਹਾਨੂੰ ਇੰਨਾ ਨਿਮਰ ਤੇ ਸ਼ਾਂਤ ਬਣਾਇਆ ਹੈ?" ਭਾਈ ਮਨਸੁਖ ਨੇ ਪ੍ਰੇਮ ਨਾਲ ਦੱਸਿਆ, "ਸਾਡੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਉਹ ਸਾਨੂੰ ਸਿਖਾਉਂਦੇ ਹਨ ਕਿ ਸੱਚਾ ਸੁੱਖ ਰੱਬ ਦੇ ਨਾਮ ਵਿੱਚ ਹੈ, ਨਾ ਕਿ ਧਨ-ਦੌਲਤ ਵਿੱਚ।" ਰਾਜੇ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਦੀ ਬਹੁਤ ਤਾਂਘ ਪੈ ਗਈ। ਉਸ ਨੇ ਭਾਈ ਮਨਸੁਖ ਤੋਂ ਪੁੱਛਿਆ, "ਮੈਂ ਵੀ ਉਹਨਾਂ ਨੂੰ ਦੇਖਣਾ ਚਾਹੁੰਦਾ ਹਾਂ, ਉਹ ਕਿੱਥੇ ਮਿਲਣਗੇ?" ਭਾਈ ਮਨਸੁਖ ਨੇ ਨਿਮਰਤਾ ਨਾਲ ਕਿਹਾ, "ਮਹਾਰਾਜ, ਜੇ ਤੁਸੀਂ ਸੱਚੇ ਦਿਲੋਂ ਨਾਮ ਜਪੋ, ਸੱਚੇ ਗੁਰੂ ਆਪ ਤੁਹਾਨੂੰ ਦਰਸ਼ਨ ਦੇਣ ਆਉਣਗੇ।" ਰਾਜਾ ਸ਼ਿਵਨਾਭ ਹਰ ਰੋਜ਼ ਸਿਮਰਨ ਕਰਨ ਲੱਗਾ। ਉਸ ਦਾ ਦਿਲ ਗੁਰੂ ਨਾਨਕ ਦੇ ਦਰਸ਼ਨ ਦੀ ਤਾਂਘ ਨਾਲ ਭਰ ਗਿਆ। ਕੁਝ ਸਮੇਂ ਬਾਅਦ ਕਈ ਠੱਗ ਤੇ ਪਖੰਡੀ ਆਪਣੇ ਆਪ ਨੂੰ ਗੁਰੂ ਨਾਨਕ ਕਹਿਣ ਲੱਗ ਪਏ। ਰਾਜੇ ਨੇ ਸੋਚਿਆ ਕਿ ਉਹ ਅਸਲੀ ਤੇ ਨਕਲੀ ਦੀ ਪਛਾਣ ਕਿਵੇਂ ਕਰੇ। ਉਸ ਨੇ ਇੱਕ ਯੋਜਨਾ ਬਣਾਈ। ਜਿਹੜੇ ਸਾਧੂ ਆਪਣੇ ਆਪ ਨੂੰ ਗੁਰੂ ਨਾਨਕ ਕਹਿ ਰਹੇ ਸਨ, ਉਹਨਾਂ ਨੂੰ ਉਹ ਆਪਣੇ ਬਾਗ ਵਿੱਚ ਸੱਦਦਾ ਅਤੇ ਉਹਨਾਂ ਦੇ ਕੋਲ ਸੁੰਦਰ ਇਸਤਰੀਆਂ ਤੇ ਸੁਆਦੀ ਭੋਜਨ ਭੇਜਦਾ। ਪਖੰਡੀ ਸਾਧੂ ਇਹਨਾਂ ਭੋਗਾਂ ਅਤੇ ਰਸਾਂ-ਕਸਾਂ ਵਿੱਚ ਫਸ ਜਾਂਦੇ ਤਾਂ ਰਾਜਾ ਸਮਝ ਜਾਂਦਾ ਕਿ ਇਹ ਸੱਚੇ ਗੁਰੂ ਨਹੀਂ ਹਨ। ਇੱਕ ਦਿਨ ਸਵੇਰ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਸਮੇਤ ਉੱਥੇ ਬਾਗ ਵਿੱਚ ਆ ਕੇ ਬੈਠੇ। ਗੁਰੂ ਜੀ ਦੀਆਂ ਅੱਖਾਂ ਵਿੱਚ ਅਜਿਹੀ ਰੋਸ਼ਨੀ ਸੀ ਕਿ ਕਿਸੇ ਮਨੁੱਖ ਦੀ ਨਹੀਂ, ਪਰਮਾਤਮਾ ਦੀ ਸੀ। ਰਾਜੇ ਨੇ ਜਿਵੇਂ ਰਿਵਾਜ ਸੀ, ਉਹਨਾਂ ਕੋਲ ਵੀ ਸੁੰਦਰ ਇਸਤਰੀਆਂ ਭੇਜੀਆਂ, ਪਰ ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਹੇ ਪੁੱਤਰੀਓ, ਜਾਓ, ਨਾਮ ਜਪੋ ਤੇ ਆਪਣਾ ਜੀਵਨ ਪਵਿੱਤਰ ਬਣਾਓ। ਉਹਨਾਂ ਇਸਤਰੀਆਂ ਦੇ ਮਨ ਵਿੱਚ ਅਜਿਹਾ ਚਾਨਣ ਹੋਇਆ ਜੋ ਪਹਿਲਾਂ ਕਦੇ ਮਹਿਸੂਸ ਨਹੀਂ ਸੀ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਹਾਨੀ ਬੋਲਾਂ ਨੇ ਉਹਨਾਂ ਇਸਤਰੀਆਂ ਦੇ ਤਪਦਿਆਂ ਹਿਰਦਿਆਂ ਨੂੰ ਠਾਰ ਦਿੱਤਾ ਅਤੇ ਉਹਨਾਂ ਦੇ ਹਿਰਦੇ ਦੇ ਵਿੱਚ ਆਤਮਿਕ ਸ਼ਾਂਤੀ ਦੀਆਂ ਲਹਿਰਾਂ ਵਗਣ ਲੱਗ ਪਈਆਂ। ਉਹ ਦੌੜਦੀਆਂ ਹੋਈਆਂ ਰਾਜੇ ਕੋਲ ਆਈਆਂ ਅਤੇ ਕਹਿਣ ਲੱਗੀਆਂ, "ਮਹਾਰਾਜ, ਇਹ ਸੱਚੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਉਹਨਾਂ ਦੀਆਂ ਅੱਖਾਂ ਵਿੱਚ ਰੱਬ ਬੋਲਦਾ ਹੈ।" ਜਦੋਂ ਰਾਜੇ ਨੇ ਇਹ ਸੁਣਿਆ ਕਿ ਉਹ ਆਪਣੀ ਰਾਣੀ ਚੰਦਰਕਲਾ ਦੇ ਪੁੱਤਰ ਸਮੇਤ ਨੰਗੇ ਪੈਰੀਂ ਦੌੜਦਾ ਗੁਰੂ ਜੀ ਦੇ ਚਰਨਾਂ 'ਤੇ ਆ ਡਿੱਗਿਆ। "ਹੇ ਸੱਚੇ ਪਾਤਸ਼ਾਹ, ਮੈਨੂੰ ਆਪਣੇ ਚਰਨਾਂ ਵਿੱਚ ਸ਼ਰਨ ਦਿਓ।" ਗੁਰੂ ਜੀ ਨੇ ਹੌਲੇ ਜਿਹੇ ਪੁੱਛਿਆ, "ਰਾਜਨ, ਤੂੰ ਕੀ ਭੇਟ ਕਰ ਸਕਦਾ ਹੈਂ?" ਰਾਜਾ ਬੋਲਿਆ, "ਮੇਰਾ ਰਾਜ, ਮੇਰਾ ਧਨ, ਮੇਰਾ ਸਰੀਰ, ਸਭ ਕੁਝ ਭੇਟ ਕਰ ਸਕਦਾ ਹਾਂ।" ਗੁਰੂ ਜੀ ਨੇ ਮੁਸਕਰਾਉਂਦੇ ਹੋਣ ਲੱਗੇ ਕਿਹਾ, "ਇਹ ਸਭ ਤੇਰਾ ਨਹੀਂ ਹੈ, ਤੂੰ ਸਾਨੂੰ ਆਪਣੀ ਮੈਂ ਦੇ ਦੇ।" ਰਾਜਾ ਹੈਰਾਨ ਹੋਇਆ। "ਮੈਂ?" ਗੁਰੂ ਜੀ ਨੇ ਕਿਹਾ। "ਇਹ ਮੈਂ, ਇਹ ਅਹੰਕਾਰ ਹੀ ਤੇਰੇ ਤੇ ਰੱਬ ਦੇ ਵਿਚਕਾਰ ਦੀ ਕੰਧ ਹੈ। ਇਸ ਨੂੰ ਤਿਆਗ ਦੇ, ਤੂੰ ਰੱਬ ਨੂੰ ਪਾ ਲਏਂਗਾ।" ਰਾਜੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਹੱਥ ਜੋੜ ਕੇ ਕਿਹਾ, "ਗੁਰੂ ਜੀ, ਹੁਣ ਮੇਰਾ ਕੁਝ ਵੀ ਮੇਰਾ ਨਹੀਂ, ਸਭ ਕੁਝ ਤੁਹਾਡਾ ਹੈ।" ਇਹ ਕਹਿ ਕੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ। ਸਤਿਗੁਰੂ ਜੀ ਨੇ ਉਸ ਦੇ ਸਿਰ 'ਤੇ ਹੱਥ ਰੱਖਿਆ ਅਤੇ ਆਪਣੀ ਅੰਮ੍ਰਿਤਮਈ ਦ੍ਰਿਸ਼ਟੀ ਦੇ ਨਾਲ ਉਸ ਨੂੰ ਨਿਹਾਲ ਕਰ ਦਿੱਤਾ। ਉਸ ਦੇ ਅੰਦਰੋਂ ਅਹੰਕਾਰ ਦਾ ਬੋਝ ਉਤਰ ਗਿਆ ਅਤੇ ਉਸ ਦਾ ਮਨ ਸ਼ਾਂਤ ਹੋ ਗਿਆ। ਗੁਰੂ ਜੀ ਨੇ ਰਾਜੇ ਨੂੰ ਕਿਹਾ, "ਹੁਣ ਰਾਜ ਕਰ, ਪਰ ਨਿਰਹੰਕਾਰ ਹੋ ਕੇ। ਲੋਕਾਂ ਦੀ ਸੇਵਾ ਕਰ, ਸੱਚਾ ਨਾਮ ਜਪ ਤੇ ਸਭ ਨਾਲ ਪ੍ਰੇਮ ਕਰ।" ਸਤਿਗੁਰੂ ਜੀ ਨੇ ਰਾਜੇ ਨੂੰ ਧਰਮਸ਼ਾਲਾ ਬਣਾਉਣ ਤੇ ਸਿੱਖੀ ਦਾ ਪ੍ਰਚਾਰ ਕਰਨ ਲਈ ਅਸ਼ੀਰਵਾਦ ਦਿੱਤਾ। ਰਾਜਾ ਸ਼ਿਵਨਾਭ ਗੁਰੂ ਜੀ ਦਾ ਸੱਚਾ ਸਿੱਖ ਬਣ ਗਿਆ। ਉਸ ਦੇ ਰਾਜ ਵਿੱਚ ਪ੍ਰੇਮ, ਦਇਆ ਅਤੇ ਨਾਮ ਦੀ ਧੁਨ ਗੂੰਜਣ ਲੱਗੀ। ਸਿੱਖਿਆ: ਗੁਰੂ ਨਾਨਕ ਦੇਵ ਜੀ ਨੇ ਰਾਜੇ ਨੂੰ ਇਹ ਸਿੱਖਿਆ ਦਿੱਤੀ ਕਿ ਰੱਬ ਤੱਕ ਪਹੁੰਚਣ ਲਈ ਕੋਈ ਧਨ ਜਾਂ ਸੰਸਾਰ ਦਾ ਤਿਆਗ ਕਰਨ ਦੀ ਲੋੜ ਨਹੀਂ, ਸਿਰਫ਼ ਆਪਣੇ ਅੰਦਰੋਂ ਮੈਂ ਨੂੰ ਮਿਟਾਉਣ ਦੀ ਲੋੜ ਹੈ। ਜਦੋਂ ਮਨੁੱਖ ਆਪਣਾ ਅਹੰਕਾਰ ਗਵਾ ਕੇ ਨਿਮਰਤਾ ਧਾਰ ਲੈਂਦਾ ਹੈ, ਤਦ ਰੱਬ ਆਪ ਉਸ ਦੇ ਅੰਦਰ ਵਸ ਜਾਂਦਾ ਹੈ।